ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਚਮਕੌਰ ਸਾਹਿਬ ਦੀ ਇਤਿਹਾਸਿਕ ਧਰਤੀ ਤੇ ਸੁਸ਼ੋਭਿਤ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਸ਼ਹੀਦੀ ਜੋੜ ਮੇਲ ਆਰੰਭ ਹੋ ਚੁੱਕਾ ਹੈ ਆਓ ਇਤਿਹਾਸਿਕ ਧਰਤੀ ਸ੍ਰੀ ਚਮਕੌਰ ਸਾਹਿਬ ਦੇ ਇਤਿਹਾਸ ਦੇ ਬਾਰੇ ਭਾਈ ਜਸਵੀਰ ਸਿੰਘ ਹੋਰਾਂ ਦੇ ਕੋਲੋਂ ਜਾਣੀਏ ਸਤਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਆਨੰਦਪੁਰ ਨੂੰ ਛੱਡਣ ਤੋਂ ਉਪਰੰਤ ਪਰਿਵਾਰ ਦਾ ਵਿਛੋੜਾ ਹੁੰਦਾ ਸਤਗੁਰੂ ਜੀ ਦਾ ਪਰਿਵਾਰ ਜਿਹੜਾ ਉਹ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ ਇੱਕ ਹਿੱਸਾ ਸਤਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਹਿਲ ਔਰ ਭਾਈ ਮਨੀ ਸਿੰਘ ਜੀ ਇਹ ਜੋ ਨੇ ਦਿੱਲੀ ਵੱਲ ਨੂੰ ਹੁਤਰਦੇ ਆ ਇੱਕ ਹਿੱਸਾ ਸਤਗੁਰੂ ਜੀ ਦੇ ਪਰਿਵਾਰ ਦਾ ਸਰਸਾ ਨਦੀ ਨੂੰ ਪਾਰ ਕਰਕੇ ਸਰਸਾ ਨਦੀ ਤੋਂ ਪਾਰ ਹੋ ਕਰਕੇ ਚੜ੍ਹਦੇ ਨੂੰ ਹੁਤਰਦਾ ਜਿਹਦੇ ਵਿੱਚ ਮਾਤਾ ਗੁਜਰਕਾਰ ਜੀ ਔਰ ਛੋਟੇ ਸਾਹਿਬ ਜਾਦੇ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਨੇ ਇੱਕ ਹਿੱਸਾ ਸਤਗੁਰੂ ਜੀ ਦੇ ਪਰਿਵਾਰ ਦਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਡੇ ਸਾਹਿਬ ਜਾਦੇ ਧੰਨ ਬਾਬਾ ਅਜੀਤ ਸਿੰਘ ਜੀ ਧੰਨ ਬਾਬਾ ਜੁਝਾਰ ਸਿੰਘ ਜੀ ਪੰਜ ਪਿਆਰੇ ਸਹਿਬਾਨ ਔਰ ਕਰੀਬ 40 ਜਿਹੜੇ ਸਿੰਘ ਹੈ ਉਹ ਸਰਸਾ ਨਦੀ ਪਾਰ ਕਰਕੇ ਤੇ ਲੈਹਿੰਦੇ ਨੂੰ ਹੋ ਤੁਰਦੇ ਐ ਇਧਰ ਆਉਂਦੇ ਆ ਚਮਕਾਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਸਤਗੁਰੂ ਜੀ ਜਿਹੜਾ ਆਪਣਾ ਉਹ ਟਿਕਾਣਾ ਕਰਦੇ ਨੇ ਸਭ ਤੋਂ ਪਹਿਲਾਂ ਸਤਗੁਰੂ ਜੀ ਇਸ ਸਾਕੇ ਦੌਰਾਨ ਜਦੋਂ ਇਸ ਧਰਤੀ ਤੇ ਆਉਂਦੇ ਹਨ ਜਿਨ੍ਹਾਂ ਸਥਾਨਾਂ ਤੇ ਸਤਗੁਰੂ ਜੀ ਨੇ ਪੜਾਅ ਕੀਤਾ ਇੱਕ ਬਾਗ ਹੈ ਇੱਕ ਸੁਹਾਵਨਾ ਬਾਗ ਬਣਿਆ ਸਤਗੁਰੂ ਜੀ ਨੇ ਸੁਹਾਵਣੀ ਜਗਾ ਵੇਖ ਕਰਕੇ ਉੱਥੇ ਜਿਹੜਾ ਆਪਣੇ ਸਮੁੱਚੇ ਪੰਨ ਦਾ ਡੇਰਾ ਕੀਤਾ ਆਪੜਾ ਕਰਨ ਤੋਂ ਬਾਅਦ ਸਤਗੁਰੂ ਜੀ ਕੁਝ ਸਮਾਂ ਉੱਥੇ ਰੁਕਦੇ ਆ ਉਸ ਤੋਂ ਪਰੇ ਸਤਗੁਰੂ ਜੀ ਸਿੰਘਾਂ ਨੂੰ ਭੇਜ ਕਰਕੇ ਇਸ ਚਮਕੌਰ ਦੇ ਏਰੀਏ ਦੇ ਵਿੱਚ ਇਲਾਕੇ ਦੇ ਵਿੱਚ ਕੋਈ ਆਪਣੇ ਠਹਿਰਾਅ ਦੇ ਲਈ ਜਗਾ ਦਾ ਜਿਹੜਾ ਇੰਤਜ਼ਾਮ ਕਰਨ ਲਈ ਭੇਜਦੇ ਆ ਸੋ ਪਹੁੰਚੇ ਹੋਏ ਸਿੰਘਾਂ ਨੇ ਇਸ ਸਾਰੇ ਨਗਰ ਵਿੱਚ ਚਮਕੌਰ ਸਾਹਿਬ ਜੀ ਦੇ ਸਮੁੱਚੇ ਨਗਰ ਵਿੱਚ ਨਿਗਾਹ ਮਾਰ ਕੇ ਵੇਖੀ ਤਾਂ ਇੱਕ ਅ ਅਲੱਗ ਇੱਕ ਕੱਚੀ ਗੜੀ ਹੈ ਕੱਚਾ ਮਕਾਨ ਹੈ ਜਿਹੜਾ ਉਦੋਂ ਵੀ ਔਰ ਅੱਜ ਵੀ ਇਸ ਸਾਰੇ ਇਲਾਕੇ ਦੇ ਵਿੱਚ ਬਹੁਤ ਉੱਚਾ ਬਣਿਆ ਹੋਇਆ ਹੈ ਸੋ ਉਹ ਜੰਗ ਦੀ ਵਿਉਂਤਬੰਦੀ ਦੇ ਨਜ਼ਰੀਏ ਤੋਂ ਉਹਨੂੰ ਵੇਖਿਆ ਜਾਂਦਾ ਸਤਪੁਰਜੀ ਤੱਕ ਉਹਦੀ ਖਬਰ ਦਿੱਤੀ ਜਾਂਦੀ ਹੈ ਸਹਿਬ ਜੀ ਇਸ ਗੜੀ ਨੂੰ ਇਸ ਗੜੀ ਦੇ ਮਾਲਕਾਂ ਤੋਂ ਮਾਇਆ ਦੇ ਕਰਕੇ ਖਰੀਦੇ ਹਨ ਫਿਰ ਸਤਗੁਰਜੀ ਇੱਥੇ ਆ ਕਰਕੇ ਵਾਸ ਕਰਦੇ ਹਨ ਸਤਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਗੱਡੀ ਨੂੰ ਦੇਖ ਕਰਕੇ ਕਹਿੰਦੇ ਆ ਕਿ ਜਿਸ ਖਿੱਤੇ ਵਿੱਚ ਹਮ ਕਹਤੇ ਤੇ ਆਣਾ ਇਹ ਵਹੀ ਹੈ ਕੱਲ ਬੱਚੋਂ ਪੇ ਕੱਲ ਬੱਚੋ ਕੋ ਜਹਾਂ ਪੇ ਕਟਾਣਾ ਇਹ ਵਹੀ ਹੈ ਲੁੱਟ ਕੇ ਜਿਸ ਜਗ੍ਹਾ ਸੇ ਹੈ ਜਾਣਾ ਇਹ ਵਹੀ ਹੈ ਧਰਤੀ ਕਹਿ ਦਦੀ ਹੈ ਹਾਂ ਇਹ ਟਿਕਾਣਾ ਲਈ ਹੈ ਸਤਗੁਰੂ ਜੀ ਗੱਡੀ ਵਿੱਚ ਪ੍ਰਵੇਸ਼ ਕਰਦੇ ਹਨ ਕੁਝ ਸਿੰਘ ਇਸ ਗੱਡੀ ਦਾ ਪਹਿਰਾ ਕਰਦੇ ਹਨ ਕੁਝ ਸਿੰਘ ਜਿਹੜੇ ਇਸ ਗੱਡੀ ਵਿੱਚ ਆਰਾਮ ਕਰਦੇ ਹਨ ਅੱਲਾ ਯਾਰ ਖਾ ਜੋਗੀ ਇੱਥੇ ਬਹੁਤ ਸੋਹਣਾ ਲਿਖਦਾ ਹੈ ਕਿ ਕੁਝ ਖਾਕ ਪੇ ਸੋਗੇ ਜੀਪ ਪੋਸ਼ ਵਿਛਾਕਰ ਪਹਿਰਾ ਲਗੇ ਦੇਣੇ ਕਈ ਤਲਵਾਰ ਉਠਾਕਰ ਕੋਈ ਤਲਵਾਰ ਚੁੱਕ ਕੇ ਪਹਿਰਾ ਦਿੰਦੇ ਆ ਕੁਝ ਆਰਾਮ ਕਰਦੇ ਆ ਰਾਤ ਬੀਤਿਤ ਹੁੰਦੀ ਹੈ ਆ ਦਿਨ ਚੜਦਿਆਂ ਜੰਗ ਮੱਚਦਾ ਜਿਸ ਜੰਗ ਦੇ ਵਿੱਚ ਸਹਬਜ਼ਾਦੇ ਧੰਨ ਬਾਬਾ ਅਜੀਤ ਸਿੰਘ ਜੀ ਧੰਨ ਬਾਬਾ ਜੁਝਾਰ ਸਿੰਘ ਜੀ ਆਪਣੇ ਪਿਤਾ ਕੋ ਆਗਿਆ ਲੈ ਕਰਕੇ ਇਸ ਜੰਗ ਦੇ ਵਿੱਚ ਜੂਝ ਕੇ ਸ਼ਹਾਤਾ ਪ੍ਰਾਪਤ ਕਰਦੇ ਨੇ ਸਤਿਗੁਰੂ ਜੀ ਨੂੰ ਇਸ ਗੜੀ ਨੂੰ ਛੱਡ ਕੇ ਜਾਣ ਦਾ ਆਦੇਸ਼ ਪੰਥ ਖਾਲਸਾ ਕਰਦਾ ਹੈ ਸਹਬ ਜੀ ਨਾ ਚਾਹੁੰਦਿਆਂ ਹੋਇਆਂ ਵੀ ਇਸ ਗੜੀ ਨੂੰ ਛੱਡ ਕੇ ਜਾਣ ਲਈ ਤਿਆਰ ਹੁੰਦੇ ਹਨ ਪੰਥ ਦੀ ਆਗਿਆ ਪ੍ਰਵਾਨ ਕਰਦੇ ਹਨ ਸਤਗੁਰੂ ਜੀ ਇਥੋਂ ਤਾੜੀ ਮਾਰ ਕੇ ਇਸ ਗੱਡੀ ਨੂੰ ਛੱਡਦੇ ਹਨ ਜਿੱਥੇ ਸਹਿਬ ਜੀ ਤਾੜੀ ਮਾਰ ਕੇ ਕਹਿੰਦੇ ਪੀਰੇ ਹਿੰਦ ਮੇ ਰਵਦ ਹਿੰਦ ਦਾ ਪੀਰ ਜਾ ਰਿਹਾ ਉੱਥੇ ਅੱਜ ਗੁਰਦੁਆਰਾ ਸ੍ਰੀ ਤਾੜੀ ਸਾਹਿਬ ਸ਼ੁਭਤ ਹੈ ਇਸ ਤੋਂ ਅੱਗੇ ਸਤਗੁਰੂ ਜੀ ਮਾਛੀਵਾੜੀ ਦੇ ਰਸਤੇ ਨੂੰ ਤੁਰਦੇ ਆ ਰਸਤੇ ਵਿੱਚ ਸੰਗਤ ਮਿਲਦੀ ਹੈ ਮਹਾਰਾਜ ਉਹਨਾਂ ਨੂੰ ਸੇਵਾ ਬਖਸ਼ਦੇ ਐ ਮਾਤਾ ਸ਼ਰਨ ਕੌਰ ਜੀ ਨੂੰ ਸਤਗੁਰੂ ਜੀ ਇਸ ਸਥਾਨ ਤੇ ਭੇਜ ਕੇ ਉਹਨਾਂ ਸ਼ਹੀਦਾਂ ਦੇ ਸਰੀਰਾਂ ਦੀ ਸੰਭਾਲ ਦੀ ਸੇਵਾ ਲੋਂਦੇ ਆ ਮਾਤਾ ਸ਼ਰਨ ਕੌਰ ਜੀ ਪੁੱਜਦੇ ਆ ਬਾਹ ਲਾ ਕਰਕੇ ਆਪਣੇ ਬਲ ਮੁਤਾਬਕ ਆਪਣੀ ਸਮਰੱਥਾ ਮੁਤਾਬਕ ਉਹ ਸਰੀਰਾਂ ਨੂੰ ਇਕੱਤਰ ਕਰਦੇ ਆ ਸਾਰਿਆਂ ਦੇ ਇੱਕ ਸਮੂਹਿਕ ਰੂਪ ਦੇ ਵਿੱਚ ਪੰਥਕ ਰਵਾਇਤ ਮੁਤਾਬਕ ਉਹਨਾਂ ਦੇ ਸ਼ਰੀਰ ਦੀ ਸੰਭਾਲ ਕੀਤੀ ਜਾਂਦੀ ਹੈ ਸਸਕਾਰ ਕੀਤਾ ਜਾਂਦਾ ਹੈ ਜਿਸ ਸਥਾਨ ਤੇ ਸਸਕਾਰ ਕੀਤਾ ਗਿਆ ਜਿਉਂ ਤੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਜਿਹੜਾ ਉਹ ਸੁਭਾਈ ਮਾਨ ਹੈ ਪ੍ਰਕਾਸ਼ ਮਾਨ ਹੈ ਹਰ ਸਾਲ ਇਹਨਾਂ ਇਹਨਾਂ ਸਥਾਨਾਂ ਤੇ ਸਾਹਿਬ ਜੀ ਦੇ ਸਾਬਜਾਦਿਆਂ ਔਰ ਸ਼ਹੀਦਾਂ ਦੀ ਯਾਦ ਦੇ ਵਿੱਚ ਹਰ ਸਾਲ ਜਿਹੜੇ ਆ ਉਹ ਸ਼ਹੀਦੀ ਸਮਾਗਮ ਰੱਖੇ ਜਾਂਦੇ ਹਨ ਸੋ ਇਥੋਂ ਦਾ ਜਿਹੜਾ ਸੰਖੇਪ ਇਹ ਇਤਿਹਾਸ ਹੈ ਆਪ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇਹਨਾਂ ਸ਼ਹੀਦੀ ਅਸਥਾਨਾਂ ਤੇ ਲਿਆ ਕਰਕੇ ਦਰਸ਼ਨ ਕਰਾਓ ਉਹਨਾਂ ਦੇ ਅੰਦਰ ਸਿੱਖੀ ਦਾ ਅਹਿਸਾਸ ਪੈਦਾ ਹੋ ਸਕੇ ਉਹਨਾਂ ਦੇ ਅੰਦਰ ਧਰਮ ਦਾ ਅਹਿਸਾਸ ਪੈਦਾ ਹੋ ਜਾਕੇ ਸੋ ਇਹ ਇਥੋਂ ਦਾ ਸੰਖੇਪ ਇਤਿਹਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ